ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਆਪਾਂ ਪਹੁੰਚੇ ਹਾਂ ਭਗਤ ਸਿੰਘ ਜੀ ਦੇ ਜੱਦੀ ਘਰ, ਜਿੱਥੇ ਉਹਨਾਂ ਦਾ ਬਚਪਨ ਗੁਜ਼ਰਿਆ ਤੇ ਬਚਪਨ ਉਹਨਾਂ ਨੇ ਆਪਣਾ ਬਤੀਤ ਕੀਤਾ। ਤੇ ਆਹ ਉਹਨਾਂ ਦਾ ਜੱਦੀ ਘਰ ਆ, ਦੇਖੋ ਲਿਖਿਆ ਸ਼ਹੀਦ ਆਜ਼ਮ ਭਗਤ ਸਿੰਘ ਜੀ ਜੱਦੀ ਘਰ। ਤੇ ਖਟਕੜ ਕਲਾਂ ਕਲਾਂ ਦੇ ਵਿੱਚ ਇਸ ਵੇਲੇ ਅਸੀਂ ਖੜੇ ਹਾਂ। ਤੇ ਆਜੋ ਤੁਹਾਨੂੰ ਅੰਦਰ ਵੀ ਲੈ ਕੇ ਜਾਂਦੇ ਹਾਂ, ਤਾਂ ਅੰਦਰਲਾ ਵੀ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕੁਝ। ਆਹ ਇਹ ਪਹਿਲਾਂ ਇੱਟਾਂ ਦੇਖ ਲਓ ਤੁਸੀਂ, ਜਿਹੜੇ ਪੁਰਾਣੇ ਘਰ ਹੁੰਦੇ ਸੀ ਜਿੱਦਾਂ ਮਤਲਬ ਇੱਟਾਂ ਲਾਈਆਂ ਹੁੰਦੀਆਂ ਸੀ, ਉਹ ਚੀਜ਼ਾਂ ਉਦਾਂ ਹੀ ਸਾਂਭ ਕੇ ਰੱਖੀਆਂ। ਆਹ ਦੇਖੋ, ਆ ਵਿੱਚ ਦੂਜਾ ਚੂਨਾ ਜਿਹਾ ਜਿਹੜਾ ਹੁੰਦਾ ਉਹ ਲਾ ਕੇ ਨਾ, ਆਹ ਕੋਲੇ ਜਿੱਦਾਂ ਦੀਵਾ ਰੱਖਣ ਨੂੰ। ਉਦੋਂ ਇਹਦਾ ਮਤਲਬ ਅਹ, ਹੁੰਦਾ ਨਹੀਂ ਸੀਗਾ ਦੂਜਾ ਬੱਤੀ ਦਾ ਬਾਹਲਾ ਪ੍ਰਬੰਧ, ਤੇ ਉਦੋਂ ਦੀਵੇ ਇੱਥੇ ਰੱਖ ਕੇ ਤੇ ਬਾਹਰ ਜਿੱਦਾਂ ਰੋਸ਼ਨੀ ਕਰਨ ਲਈ ਹੁੰਦਾ ਸੀ। ਆਹ ਗੇਟ ਦੇਖੋ ਕਿੰਨੀ ਸੋਹਣੀ ਦਿੱਖ ਬਣੀ ਹੈ, ਗੇਟ ਬਹੁਤ ਸੋਹਣਾ ਹੈ। ਤੇ ਆਜੋ ਨਾਲ ਨਾਲ ਆਈ ਜਾਓ, ਆਪਾਂ ਦਿਖਾਈ ਵੀ ਜਾਂਦੇ ਹਾਂ। ਤੇ ਆਹ ਗੇਟ ਦੀ ਦੇਖਿਆ, ਅੰਦਰ ਐਂਟਰੀ ਕਰ ਗਏ ਹੁਣ ਅਸੀਂ। ਤੇ ਅੱਜ ਅਸੀਂ ਆਏ ਸੀਗੇ ਤੇ ਲੰਘਣ ਲੱਗੇ ਸੀ। ਇੱਧਰ ਦੇਖੋ ਉਹਨਾਂ ਦਾ ਨਾਂ ਦੇ ਪੱਥਰ ਵੀ ਲੱਗਾ ਹੈ, ਜੱਦੀ ਘਰ ਸ਼ਹੀਦ ਆਜ਼ਮ ਭਗਤ ਸਿੰਘ ਜੀ। ਤੇ ਆਹ ਨਾਲ ਨਾਲ ਤੁਹਾਨੂੰ ਦਿਖਾਈ ਵੀ ਜਾਂਦੇ ਹਾਂ। ਤੇ ਇੱਧਰ ਆਣ ਕੇ ਤੁਸੀਂ ਨਾਲ ਨਾਲ ਦੇਖੀ ਜਾਓ ਵੀ ਆਹ ਛੋਟੀਆਂ ਛੋਟੀਆਂ ਇੱਟਾਂ ਦੇਖੋ, ਆਹ ਥੋੜ੍ਹੇ ਥੋੜ੍ਹੇ ਇੱਦਾਂ ਥਾਂ ਛੱਡੇ ਹੁੰਦੇ ਸੀ ਦੀਵਾ ਰੱਖਣ ਨੂੰ ਹਨਾ, ਕਿਉਂਕਿ ਉਦੋਂ ਦੀਵਿਆਂ ਦਾ ਸਮਾਂ ਹੁੰਦਾ ਸੀ ਨਾ। ਪਰ ਇੱਟਾਂ ਦੇਖੋ ਕਿੰਨੀਆਂ ਸੋਹਣੀਆਂ ਆ। ਤੇ ਇਹ ਪੁਰਾਣੇ ਜਿੱਦਾਂ ਘਰ ਹੁੰਦੇ ਸੀ ਛੋਟੀਆਂ ਇੱਟਾਂ ਦੇ, ਇਹ ਸੇਮ ਟੂ ਸੇਮ ਉਦਾਂ ਹੀ ਅੱਜ ਵੀ ਚੀਜ਼ ਉਹ ਸਾਂਭੀ ਆ। ਆਹ ਭਗਤ ਸਿੰਘ ਜੀ ਦਾ ਕਮਰਾ ਆ ਜਿੱਥੇ ਉਹ ਆਰਾਮ ਕਰਦੇ ਹੁੰਦੇ ਸੀ। ਤੇ ਉਹ ਉਸ ਕਮਰੇ ਨੂੰ ਜਿੱਦਾਂ ਮਤਲਬ ਜਦੋਂ ਸੇਫਟੀ ਲਈ ਲੋਕ ਲਾ ਕੇ ਰੱਖਿਆ ਵੀ, ਕਿਉਂਕਿ ਅਹ ਸ਼ਹੀਦਾਂ ਦੀਆਂ ਜਿਹੜੀਆਂ ਯਾਦਾਂ ਆ ਉਹਨਾਂ ਨੂੰ ਅਹ ਸਾਂਭ ਕੇ ਰੱਖਣ ਲਈ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਵੀ ਕਈ ਵੇਲੇ ਕੋਈ ਜਦੋਂ ਅਹ ਨਹੀਂ ਸਮਝ ਹੁੰਦੀ ਉਹਨਾਂ ਨੂੰ ਆਣ ਕੇ ਕੋਈ ਇੱਥੇ ਆਣ ਕੇ ਕੋਈ ਖਰਾਬੀ ਨਾ ਕਰੇ ਨਾ, ਤਾਂ ਕਰਕੇ ਦੇ- ਅਹ ਦੇਖ ਸਕਦੇ ਆ ਤੁਸੀਂ। ਤੇ ਇੱਧਰਲੇ ਪਾਸੇ ਉਹਨਾਂ ਦਾ ਦਫ਼ਤਰ ਆ ਜੀ ਆਹ ਜਿਹੜਾ, ਆਜੋ ਬਾਬਾ ਜੀ ਦਿਖਾ ਦਈਏ। ਆਹ ਅਹ, ਅਹ, ਭਗਤ ਸਿੰਘ ਜੀ ਦਾ ਦਫ਼ਤਰ ਆ, ਉੱਥੇ ਬੈਂਚ ਬੁੰਚ ਅੰਦਰ ਲੱਗੇ ਆ ਨਾ, ਪਰ ਬਾਹਰੋਂ ਜਿੰਦਾ ਲੱਗਾ ਕਰਕੇ ਆਪਾਂ ਅੰਦਰ ਨਹੀਂ, ਤੁਹਾਨੂੰ ਬਾਹਰੋਂ ਹੀ। ਤੇ ਇੱਕ ਆਹ ਤੁਹਾਨੂੰ ਦਿਖਾ ਦੇ ਚੀਜ਼ ਜੀ, ਉਹ ਦੇਖੋ ਉਹ ਚੱਕੀ ਹੈ ਜੀ ਜਿੱਥੇ ਅਹ, shaheedbhagatsingh ਜੀ ਦੇ ਮਾਤਾ ਜੀ ਉਹਨਾਂ ਨੂੰ ਅਹ, ਚੱਕੀ ਵਿੱਚ ਦਾਣੇ ਪੀਹ ਕੇ, ਕਿਉਂਕਿ ਅੱਗੇ ਬੀਬੀਆਂ ਘਰਾਂ 'ਚ ਹੀ ਦਾਣੇ ਪੀਂਹਦੀਆਂ ਹੁੰਦੀਆਂ ਸੀ ਨਾ, ਤੇ ਉਦੋਂ ਅਹ, ਉਹਨਾਂ ਨੂੰ ਜਿੱਦਾਂ ਚੱਕੀ ਵਿੱਚ ਦਾਣੇ ਪੀਹ ਕੇ ਤੇ ਫਿਰ ਆਪਣੇ ਪੁੱਤ ਨੂੰ ਜਿੱਦਾਂ ਪ੍ਰਸ਼ਾਦਾ ਪਕਾ ਕੇ ਖਿਲਾਉਂਦੇ ਹੁੰਦੇ ਸੀ। ਤੇ ਅੱਗੇ ਤੁਹਾਨੂੰ ਪਤਾ ਕਈ ਕਈ ਘੰਟੇ ਲੰਘ ਜਾਂਦੇ ਹੁੰਦੇ ਸੀ, ਹੁਣ ਜਿੰਨਾ ਕੁ ਆਟਾ ਪੀਹਣਾ ਉਹ ਦੋ ਕੁ ਦਿਨਾਂ ਵਿੱਚ ਮੁੱਕ ਜਾਣਾ, ਦੁਬਾਰਾ ਫੇਰ ਪੀਹ ਲੈਣਾ। ਮਤਲਬ ਬੀਬੀਆਂ ਦਾ ਵੀ ਕੰਮ ਬਹੁਤ ਹੁੰਦਾ ਸੀ, ਬੀਬੀਆਂ ਅੱਗੇ ਤਾਂ ਹੀ ਚੀੜੀਆਂ ਵੀ ਬਹੁਤ ਹੁੰਦੀਆਂ ਸੀ, ਹੱਥੀਂ ਮਿਹਨਤ ਕਰਦੀਆਂ ਹੁੰਦੀਆਂ ਸੀ। ਤੇ ਹੁਣ ਤਾਂ ਚਲੋ ਸਮਾਂ ਇੱਦਾਂ ਦਾ ਆ ਗਿਆ ਵੀ ਪਾਣੀ ਪੀ ਕੇ ਤੇ ਗਲਾਸ ਰੱਖਣ ਜਾਣ ਲਈ ਵੀ ਅਹ, ਜਿੱਦਾਂ ਘਰਾਂ 'ਚ ਕੰਮ ਵਾਲੇ ਰੱਖੇ ਆ। ਚਲੋ ਸਮੇਂ ਦੇ ਨਾਲ ਸਾਰਾ ਕੁਝ ਬਦਲੀ ਜਾਂਦਾ। ਤੇ ਆ ਅੰਦਰ ਆਣ ਕੇ ਦਿਖਾਓ, ਲਾਗੇ ਆ ਜਾਓ। ਤਾਂ ਤੁਹਾਨੂੰ ਦਿਖਾ ਦਿਓ, ਭਾਂਡੇ ਦਿਖਾ ਦਿਓ, ਬਰਤਨ ਦਿਖਾ ਦਿਓ ਮਾੜੇ ਜਿਹੇ। ਆਹ ਬਰਤਨ ਹੈ ਜੀ ਅਹ ਉਦੋਂ ਦੇ ਭਗਤ ਸਿੰਘ ਜੀ ਦੇ ਟਾਈਮ ਦੇ, ਅਹ ਪਿੱਤਲ ਦੇ, ਕਾਂਸੇ ਦੇ, ਤਾਂਬੇ ਦੇ, ਤੇ ਉਹ ਵਿੱਚ ਪ੍ਰੈਸ ਪਈ ਆ ਕੋਲਿਆਂ ਵਾਲੀ ਹੈ ਨਾ, ਉਹ ਚੀਜ਼ਾਂ ਸਾਰੀਆਂ, ਤੱਕੜੀ ਤੁੱਕੜੀ, ਬੱਟੇ ਬੁੱਟੇ ਜੋ ਵੀ ਉਹਨਾਂ ਦੇ ਟਾਈਮ ਦਾ ਸਾਰਾ ਕੁਝ ਉਦਾਂ ਹੀ ਸਾਂਭ ਕੇ ਰੱਖਿਆ ਹੋਇਆ। ਤੇ ਆ ਜਾਓ ਅੰਦਰ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ। ਆਹ ਦੇਖੋ ਜੀ, ਇਹ ਚੁੱਲ੍ਹਾ ਆ। ਇਹ ਭਗਤ ਸਿੰਘ ਜੀ ਦੇ ਉਦੋਂ ਮਾਤਾ ਜਦੋਂ ਉਹਨਾਂ ਨੂੰ ਪ੍ਰਸ਼ਾਦਾ ਪਕਾ ਕੇ ਛਕਾਉਂਦੇ ਹੋਣਗੇ ਤੇ ਇਸ ਚੁੱਲ੍ਹੇ ਨੂੰ ਜਿਹਦਾ ਲਿੱਪ ਦਿੰਦੇ ਆ, ਤਿਆਰ ਕਰ ਦਿੰਦੇ, ਮਤਲਬ ਇਹ ਉਹ ਥਾਂ ਆ ਜਿੱਥੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਹੁੰਦੇ ਸੀ। ਮੈਂ ਕਹਿੰਦੀ ਤੁਹਾਨੂੰ ਹੋਰ ਇੱਧਰ ਦੀ ਆਓ, ਤੁਹਾਨੂੰ ਦਿਖਾ ਦਈਏ। ਆਹ ਦੇਖੋ ਆਹ ਬਟਨ ਜਿਹੜੇ ਆ, ਅੱਜ ਦਾ ਹੁਣ ਤਾਂ ਨਵੇਂ ਸਟਾਈਲ ਦੇ ਆ ਗਏ ਬਟਨ। ਆਹ ਦੇਖੋ ਜੀ, ਆਹ ਦੂਜੇ ਸਟਾਈਲ ਦੇ ਬਟਨ ਆ ਦੇਖੋ ਲੱਗੇ ਆ। ਇਹ ਸਾਡੇ ਪੁਰਾਣੇ ਘਰ ਵਿੱਚ ਵੀ ਇਦਾਂ ਦੇ ਬਟਨ ਸੀਗੇ। ਚਲੋ ਹੁਣ ਤਾਂ ਅਸੀਂ ਦੁਬਾਰਾ ਤਿਆਰ ਕਰ ਰਹੇ ਹਾਂ ਵੀ ਨਵੇਂ ਸਟਾਈਲ ਦੇ ਲੱਗ ਜਾਣੇ, ਪਰ ਉਦੋਂ ਇਦਾਂ ਮਤਲਬ ਆਹ ਬਟਨ ਬੰਦ ਕਰਦੇ ਹੁੰਦੇ ਸੀ। ਮਤਲਬ ਕਹਿਣ ਦਾ ਮਤਲਬ ਵੀ ਉਦੋਂ ਇਹਨਾਂ ਦੇ ਘਰ ਵਿੱਚ ਬੱਤੀ ਵੀ ਸੀਗੀ। ਇਹ ਉਦੋਂ ਦੀਆਂ ਚੀਜ਼ਾਂ ਸਾਂਭੀਆਂ ਹੋਈਆਂ, ਕਿਉਂਕਿ ਉਦੋਂ ਬੱਤੀ ਬਹੁਤ ਟਾਵੇਂ ਟਾਵੇਂ ਘਰ 'ਚ ਹੁੰਦੀ ਸੀ।
ਉਹ ਅੰਦਰ ਦੇਖੋ ਜੀ, ਆਹ ਅੰਦਰ ਤੁਹਾਨੂੰ ਦਿਖਾ ਦਿੰਦੇ ਆ। ਉਹ ਚਰਖਾ ਪਿਆ ਆ ਉਹਨਾਂ ਦਾ ਜੀ, ਉਹ ਭਾਂਡੇ ਪਏ ਆ, ਉਹ ਦੇਖੋ ਉਹ ਸਰਾਹੀ ਹੋਰ ਜੋ ਜੋ ਵੀ ਆ ਸਿਸਟਮ, ਉਹ ਤੁਹਾਨੂੰ ਮਾੜਾ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਹਜੇ ਤਾਈਂ ਸਾਂਭਿਆ ਹੋਇਆ ਆ। ਆਹ ਦੇਖੋ ਜੀ, ਆ ਅੰਦਰ ਦੇਖੋ ਜੀ, ਉਹ ਅਲਮਾਰੀ ਆ। ਤੇ ਜੇ ਤੁਸੀਂ ਆਉਂਦੇ ਆ ਨਾ ਖਟਕੜ ਕਲਾਂ ਨੂੰ ਤੇ ਜਰੂਰ ਇੱਥੇ ਆਓ, ਕਈ ਵੀਰ ਆਏ ਵੀ ਹੋਣੇ ਆ ਤੇ ਅੱਜ ਆਪਾਂ ਨੂੰ ਇਹਦਾ ਮੌਕਾ ਮਿਲਿਆ ਸੀ ਤਾਂ ਆਪਾਂ ਆਏ ਸੀਗੇ। ਤੇ ਉਹ ਦੇਖੋ ਪਰਾਤਾਂ ਪਰੂਤਾਂ ਸਾਰਾ ਕੁਝ, ਉਹ ਪੁਰਾਤਨ ਚੀਜ਼ਾਂ ਜਿਹੜੀਆਂ ਉਹ ਪੀੜ੍ਹੀ ਜੋ ਵੀ ਉਹਨਾਂ ਦੇ ਟਾਈਮ ਦਾ, ਤੇ ਉਹ ਸਾਰਾ ਕੁਝ ਉਦਾਂ ਹੀ ਸਾਂਭ ਕੇ ਰੱਖਿਆ ਹੋਇਆ ਆ। ਤੇ ਆਹ ਬਾਹਰਲੇ ਪਾਸੇ ਦੀ ਲੁੱਕ ਆ, ਤੇ ਆਹ ਜਿੱਦਾਂ ਵਿਹੜਾ ਹੁੰਦਾ ਸੀ ਨਾ, ਵਿਹੜੇ ਹੁੰਦੇ ਸੀਗੇ, ਉਹ ਆਹ ਉੱਦਾਂ ਵਿਹੜਾ ਆ। ਤੇ ਆਹ ਦੂਜੀਆਂ ਇੱਟਾਂ ਜਿਹੜੀਆਂ ਵੱਡੀਆਂ ਇੱਟਾਂ ਆ ਉਹ ਆ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾ ਲੈਣੀ ਆ, ਉਹ ਵੀ ਤੁਸੀਂ ਨਾਲ ਨਾਲ ਦੇਖਿਓ ਜੀ। ਆ ਥੱਲੇ ਵੀ ਦੇਖੋ ਜੀ, ਥੱਲੇ ਵੀ ਇੱਟਾਂ ਦੂਜੀਆਂ ਲਾਈਆਂ ਆ ਜਿਹੜੀਆਂ ਟੈਲਾਂ ਹੁੰਦੀਆਂ ਖੜੀਆਂ ਕਰਕੇ ਹਨਾ, ਇਹ ਉਸ ਹਿਸਾਬ ਨਾਲ ਦੇਖੋ ਆ ਭਗਤ ਸਿੰਘ ਜੀ ਦੇ ਜੱਦੀ ਘਰ ਵਿੱਚ ਇਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲੂਗੀਆਂ। ਅੱਗੇ ਜਿੱਦਾਂ ਨਾ ਪੂਰੇ ਪਿੰਡ ਵਿੱਚ ਜਿੱਦਾਂ ਖੂਹੀਆਂ ਹੁੰਦੀਆਂ ਸੀਗੀਆਂ, ਜਿੱਦਾਂ ਪਾਣੀ ਪੀਣ ਦੇ ਲਈ ਭਰਦੇ ਹੁੰਦੇ ਸੀ, ਬੀਬੀਆਂ ਜਾਂਦੀਆਂ ਹੁੰਦੀਆਂ ਸੀ ਘੜੇ ਭਰ ਕੇ ਲੈ ਕੇ ਆਉਂਦੀਆਂ ਹੁੰਦੀਆਂ ਸੀ। ਆਹ ਉਸ ਟਾਈਮ ਦੀ ਜਿੱਦਾਂ ਨਿਸ਼ਾਨੀ ਦੇ ਵਜੋਂ ਜਿੱਦਾਂ ਹਜੇ ਵੀ ਸਾਂਭ ਕੇ ਚੀਜ਼ ਰੱਖੀ ਆ। ਤੇ ਆਹ ਦੇਖੋ ਆਹ ਖੂਹੀ ਆ ਜਿੱਥੋਂ ਮਤਲਬ ਖੂਹੀ ਵੀ ਉਦੋਂ ਇੱਦਾਂ ਵੀ ਪਿੰਡ ਵਿੱਚ ਦੋ ਤਿੰਨ ਕੁ ਹੀ ਹੁੰਦੀਆਂ ਹੁੰਦੀਆਂ ਸੀ ਖੂਹੀਆਂ, ਜਿੱਥੋਂ ਪਾਣੀ ਭਰ ਕੇ ਸਾਰੇ ਜਣੇ ਪੀਂਦੇ ਹੁੰਦੇ ਸੀ ਨਾ। ਤੇ ਉਹ ਉੱਪਰਲਾ ਉਹ ਦੇਖੋ ਜੀ ਚੁਬਾਰਾ, ਉਹ ਦੇਖੋ ਜੀ। ਅੱਗੇ ਜਿੱਦਾਂ ਘਰਾਂ ਵਿੱਚ ਚੁਬਾਰੇ ਵੀ ਹੁੰਦੇ ਸੀ ਨਾ, ਜਿੱਦਾਂ ਮੁੰਡਿਆਂ ਮਾਂਡਿਆਂ ਨੇ ਉੱਤੇ ਬਹਿ ਜਾਣਾ ਜਾ ਕੇ, ਜੇ ਕੋਈ ਘਰ ਆਇਆ ਉਹਨੂੰ ਕਹਿਣਾ ਚਲੋ ਵੀ ਚੁਬਾਰੇ ਵਿੱਚ ਚਲੋ, ਫਿਰ ਉੱਥੇ ਚਾਹ ਪਾਣੀ ਲੈ ਕੇ ਆ ਜਾਣਾ। ਤੇ ਆ ਇੱਧਰ ਵੀ ਇੱਕ ਚੁਬਾਰਾ ਆ, ਆਹ ਦੇਖੋ ਜੀ। ਇਹ ਤੁਹਾਨੂੰ ਨਾਲ ਨਾਲ ਚੀਜ਼ਾਂ ਜਿਹੜੀਆਂ ਦਿਖਾ ਰਹੇ ਆ ਆਪਾਂ। ਤੇ ਇਹ ਆ ਜੀ ਭਗਤ ਸਿੰਘ ਜੀ ਦਾ ਜੱਦੀ ਘਰ, ਜਿਨ੍ਹਾਂ ਦੀ ਬਦੌਲਤ ਆਜ਼ਾਦੀ ਦਾ ਨਿੱਘ ਮਾਣ ਰਹੇ ਆਪਾਂ, ਜਿਨ੍ਹਾਂ ਨੇ ਸਾਨੂੰ ਮਤਲਬ ਆਜ਼ਾਦ ਕਰਾਉਣ ਵਿੱਚ ਲਈ ਆਪਣੀ ਜਿਹੜੀ ਜਾਨ ਜਿਹੜੀ ਕੁਰਬਾਨ ਕਰ ਦਿੱਤੀ। ਤੇ ਉਹਨਾਂ ਦੇ ਅਸੀਂ ਘਰ ਵਿੱਚ ਇਸ ਵੇਲੇ ਪਹੁੰਚੇ ਆ ਤੇ ਵਧੀਆ ਲੱਗਾ। ਇੱਕ ਆਹ ਚੀਜ਼ ਦਿਖਾ ਦਿਓ ਜੀ, ਆਹ ਇੱਧਰ ਆਓ। ਉਹ ਦੇਖੋ ਜੀ ਉੱਤੇ ਉਹ ਜਿੱਦਾਂ ਤਾਰਾਂ ਨਹੀਂ ਆਪਾਂ ਪਾਈ ਦੀਆਂ ਬਿਜਲੀ ਦੇ ਲਈ, ਉਹ ਦੇਖੋ ਉਹ ਪੁਰਾਣੇ ਟਾਈਪ ਦੀਆਂ, ਸਾਡੇ ਵੀ ਪੁਰਾਣੇ ਘਰ ਵਿੱਚ ਇਦਾਂ ਹੀ ਸੀਗੀਆਂ ਤਾਰਾਂ। ਉਹ ਲੱਕੜ ਦੀ ਉੱਤੇ ਲਾ ਕੇ ਤੇ ਵਿੱਚ ਦੀ ਤਾਰ ਜਾਂਦੀ ਹੁੰਦੀ ਵੀ ਮੀਂਹ ਮੂੰਹ ਪਵੇ ਤੇ ਕਰੰਟ ਕਰੰਟ ਨਾ ਆਵੇ ਨਾ, ਤਾਂ ਕਰਕੇ ਇਹ ਚੀਜ਼ਾਂ ਦੇਖੋ। ਆਹ ਲਾਈਟ ਵੀ ਉਦੋਂ ਦੀ ਲੱਗੀ ਆ ਉੱਪਰ, ਆਹ ਦੇਖੋ ਜੀ, ਉਹ ਦੇਖੋ ਜੀ, ਉਹ ਦੇਖੀ ਇਹ ਲਾਈਟ ਵੀ ਲੱਗੀ ਆ। ਤੇ ਇਹ ਆ ਜੀ ਇਤਿਹਾਸਕ ਧਰਤੀ ਖਟਕੜ ਕਲਾਂ, ਜਿੱਥੇ ਅੱਜ ਸਾਨੂੰ ਪਹੁੰਚਣ ਦਾ ਜਿਹੜਾ ਸੁਹਾਗਾ ਸਮਾਂ ਪ੍ਰਾਪਤ ਹੋਇਆ। ਤੇ ਅਸੀਂ ਅੱਜ ਗਏ ਸੀਗੇ ਖਰੜ ਕੰਮ ਸੀਗਾ, ਤੇ ਉੱਥੋਂ ਆਉਂਦੇ ਹੋਏ ਤੇ ਫੇਰ ਅਸੀਂ ਇੱਥੇ ਜਿੱਦਾਂ ਆਏ ਆ। ਤੇ ਤੁਹਾਨੂੰ ਆ ਨਾਲ ਦੇ ਪਾਸੇ ਵੀ ਦਿਖਾ ਦਿੰਦੇ ਜੀ, ਇੱਧਰ ਵੀ ਬਣਾਏ ਆ ਜਿੱਦਾਂ ਉਹ ਬੁਰਜ ਵਗੈਰਾ, ਇਹ ਮੈਨੂੰ ਲੱਗਦਾ ਬਾਅਦ ਚੋਂ ਬਣਾਏ ਲੱਗਦੇ, ਕਿ ਉਦੋਂ ਦੇ ਹੋਊਗੇ ਜੀ?
ਇਹ ਬਹੁਤ ਇਹ ਪਾਰਕ ਬਣਾਈ ਆ ਜੀ ਉਹਨਾਂ ਦੇ।
ਹੈਂ?
ਜ਼ਮੀਨ ਥਾਂ ਉਹਨਾਂ ਦੇ ਪਾਰਕ ਆ।
ਅੱਛਾ, ਉਹਨਾਂ ਦੇ ਥਾਂ ਵਿੱਚ ਇੱਦਾਂ ਪਾਰਕ ਇੱਦਾਂ ਮੇਨਟੇਨ ਕਰਕੇ ਰੱਖਿਆ ਨਾ। ਤੇ ਇੱਥੇ ਵੀਰ ਇੱਕ ਹੈਗਾ, ਉਹ ਡਿਊਟੀ ਵੀ ਕਰਦਾ, ਮਤਲਬ ਦੇਖਣ ਲਈ ਕੋਈ ਖਰਾਬੀ ਨਾ ਕਰੇ, ਆਓ ਦੇਖੋ ਪਰ ਕੋਈ ਖਰਾਬੀ ਨਾ ਕਰੋ।
ਹਾਂਜੀ।
ਤੇ ਤਾਂ ਕਰਕੇ ਹੁਣ ਤੁਹਾਨੂੰ ਬਾਹਰ ਪਾਸੇ ਫੇਰ ਲੈ ਜਾਂਦੇ ਆ। ਤੇ ਉਧਰ ਖੜੀ ਆ ਸਾਡੀ ਗੱਡੀ। ਤੇ ਆਹ ਦੇਖੋ ਜੀ, ਇੱਧਰ ਆ ਦੇਖੋ ਲਿਖਿਆ ਇਹ ਸਮਾਰਕ ਪੰਜਾਬ ਸਰਕਾਰ ਦੇ ਪ੍ਰਾਚੀਨ ਦੇ ਇਤਿਹਾਸਿਕ ਸਮਾਰਕਾਂ ਤੇ ਪੁਰਾਤਨ ਸਥਾਨਾਂ ਅਤੇ ਵਿਸ਼ੇਸ਼ਾਂ ਨਾਲ ਸੰਬੰਧਿਤ ਸਨ। ਐਕਟ ਅਨੁਸਾਰ ਸਾਰਾ ਕੁਝ ਉਹਨਾਂ ਨੇ ਆਪਣਾ ਪੂਰਾ ਵੇਰਵਾ ਦਿੱਤਾ ਹੋਇਆ ਸਾਰਾ ਇਹਦੇ ਉੱਤੇ। ਤੇ ਹਾਂ, ਇੱਧਰ ਆਓ ਮਾੜਾ ਜਿਹਾ ਇੱਧਰ ਆ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ।
ਉੱਨੀ ਸੌ ਚੌਂਹਠ ਐਕਟ ਅਨੁਸਾਰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹ ਦੇਖੋ ਜੀ, ਲੱਕੜ ਦਾ ਦਰਵਾਜ਼ਾ ਪੁਰਾਣਾ। ਅੱਗੇ ਬੈਠਕਾਂ ਨੂੰ ਇਦਾਂ ਦੇ ਦਰਵਾਜ਼ੇ ਲੱਗੇ ਹੁੰਦੇ ਸੀ। ਆਹ ਜਿਹੜਾ ਦਰਵਾਜ਼ਾ ਆ, ਤੇ ਆਹ ਦੇਖੋ, ਇਦਾਂ ਆਹ ਕੁੰਡਾ ਹੁੰਦਾ ਸੀ, ਇਦਾਂ ਫੜ ਕੇ ਖਿੱਚ ਲੈਣਾ ਨਾ, ਇਦਾਂ ਇੱਥੋਂ ਖੋਲਣਾ, ਖੋਲ ਕੇ ਇਦਾਂ ਅੰਦਰ ਨੂੰ ਕਰ ਦੇਣਾ ਜਾਂ ਬਾਹਰ ਨੂੰ ਪਾਉਣ ਨੂੰ। ਆਹ ਕੁੰਡੇ ਲੱਗੇ ਹੁੰਦੇ ਸੀ ਇਦਾਂ। ਇਹ ਪੁਰਾਣੇ ਦਰਵਾਜ਼ੇ ਲੱਕੜ ਦੇ ਹਜੇ ਵੀ, ਪੁਰਾਣੀ ਲੱਕੜ ਦੀ ਇੱਕ ਖਾਸੀਅਤ ਹੈ, ਖਰਾਬ ਨਹੀਂ ਹੁੰਦੀ। ਦੇਖ ਲਓ ਕਿੰਨੀਆਂ ਪੁਰਾਣੀਆਂ ਗੱਲਾਂ ਹਨਾ, ਪਰ ਅੱਜ ਵੀ ਲੱਕੜ ਉਦਾਂ ਹੀ ਆ। ਦੇਖੋ, ਹੱਥ ਮਾਰ ਕੇ ਦੇਖੋ, ਐਨ ਖੜਕਦੀ ਆ ਪੂਰੀ। ਤੇ ਇੱਧਰ ਆਇਓ, ਹੁਣ ਤੁਹਾਨੂੰ ਦਿਖਾ ਦਈਏ ਬਾਹਰਲਾ ਪਾਸਾ। ਆਹ ਤਾਕੀਆਂ ਜੀ, ਅੱਗੇ ਤਾਕੀਆਂ ਵੀ ਇਦਾਂ ਨਾ ਜਿੱਦਾਂ ਮਤਲਬ ਲੱਕੜ ਦੀਆਂ ਹੁੰਦੀਆਂ ਸੀ। ਤੇ ਆਹ ਲੱਕੜ ਦੀਆਂ ਤਾਕੀਆਂ ਲੱਗੀਆਂ ਇੱਥੇ। ਤੇ ਆਹ ਦੇਖੋ, ਮੰਨ ਜੇ ਕਿਸੇ ਨੇ ਆਵਾਜ਼ ਵੀ ਮਾਰਨੀ, ਮਤਲਬ ਇੱਧਰ ਦੀ ਮਾਰ ਲੈਂਦੇ ਸੀ, ਬੀਬੀ ਕੁੰਡਾ ਖੋਲੀ, ਇੱਦਾਂ ਆਪਾਂ ਕਹਿ ਨਹੀਂ ਦਈਦਾ ਹੁੰਦਾ ਸੀ। ਤੇ ਉਹ ਤਾਂ ਕਰਕੇ ਫੇਰ ਏਦਾਂ ਦਰਵਾਜ਼ੇ ਲੱਗੇ ਹੁੰਦੇ ਸੀ।
ਦੇਸੀ ਬੈਲ।
ਹੈਂ?
ਦੇਸੀ ਬੈਲ।
ਦੇਸੀ ਬੈਲ, ਦੇਸੀ ਬੈਲ। ਆਹ ਬਾਹਰਲੇ ਪਾਸੇ ਦਿਖਾ, ਉੱਤੇ ਚੁਬਾਰਾ ਦਿਖਾ। ਆਹ ਬਾਹਰਲੇ ਪਾਸੇ ਚੁਬਾਰੇ ਦੀ ਦੇਖਿਆ ਜੀ, ਇਹ ਸਾਰਾ ਚੁਬਾਰਾ ਹੈ ਜੀ। ਉਹ ਦੇਖੋ ਜੀ, ਇਹ ਹੈਗਾ ਭਗਤ ਸਿੰਘ ਜੀ ਦੇ ਜੱਦੀ ਘਰ ਦੇ ਬਾਹਰਲੇ ਪਾਸੇ ਦਾ ਦ੍ਰਿਸ਼। ਤੇ ਉਹ ਦੇਖੋ ਇੱਟਾਂ ਕਿੰਨੀਆਂ ਸੋਹਣੀਆਂ ਕਰਕੇ ਡਿਜ਼ਾਈਨ ਲਾਇਆ, ਆਹ ਦੇਖੋ ਕੀਤਾ ਆ ਜੀ। ਆਹ ਇਹ ਪੁਰਾਣਾ ਹੀ ਆ ਉਦੋਂ ਦਾ ਹੀ। ਉਹ ਦੇਖੋ ਸਾਰਾ ਕੁਝ, ਸਾਰਾ ਕੁਝ ਪੁਰਾਣਾ ਆ। ਤੇ ਆਹ ਵੀਹ ਜਾਂਦੀ ਆ ਇੱਧਰ ਨੂੰ। ਘਰ ਵੀ ਚੰਗਾ ਖੁੱਲਾ ਸੀ, ਮਤਲਬ ਕਹਿਣ ਦਾ ਭਾਵ ਆ ਵੀ ਅਹ ਘਰੋਂ ਸਰਦੇ ਸੀਗੇ, ਤਾਂ ਕਰਕੇ ਘਰ ਜਿੱਦਾਂ ਮਤਲਬ ਵਧੀਆ ਬਣਿਆ, ਬੱਤੀ ਬੁੱਤੀ ਦਾ ਇੰਤਜ਼ਾਮ ਹੈਗਾ ਆ। ਚਲੋ ਠੀਕ ਆ ਦੋਸਤੋ, ਅੱਜ ਅਸੀਂ ਇੱਥੇ ਖਟਕੜ ਕਲਾਂ ਵਿੱਚ ਆਏ ਸੀਗੇ ਤੇ ਸ਼ਹੀਦ ਭਗਤ ਸਿੰਘ ਜੀ ਦੇ ਘਰ, ਤੇ ਤੁਹਾਨੂੰ ਵੀ ਮੈਂ ਕਿਹਾ ਦਿਖਾ ਦਈਏ। ਧੰਨਵਾਦ।